ਗੱਲ ਜਦੋਂ ਪੰਜਾਬੀ ਭਾਸ਼ਾ ਦੀ ਆਈ ਸੀ ਨਾ, ਅੱਜ ਆ ਵੱਡਾ ਸ਼ਹਿਰ ਆ ਚੰਡੀਗੜ੍ਹ, ਇਹ ਬੜਾ ਬਦਨਾਮ ਹੋ ਚੁੱਕਿਆ। ਤੁਹਾਨੂੰ ਸਭ ਕੁਝ ਪਤਾ ਹੈ, ਹੋਣਾ ਨਹੀਂ ਸੀ ਚਾਹੀਦਾ। ਇਹ ਸ਼ਹੀਦਾਂ ਦੀ ਧਰਤੀ ਹੈ ਤੇ ਸਾਡੇ ਲਈ ਸਦਾ ਹੀ ਮੁਬਾਰਕ ਰਵੇਗੀ। ਸਾਡੀਆਂ ਨਜ਼ਰਾਂ 'ਚ ਨਹੀਂ, ਪਰ ਜਿਹੜੇ ਇੱਥੇ ਆ ਕੇ ਖਰਾਬੀ ਕਰਦੇ ਨੇ, ਯਾਦ ਰੱਖਿਓ, ਰਹਿਣਾ ਉਹਨਾਂ ਦਾ ਵੀ ਕੱਖ ਨਹੀਂ ਜਿਨ੍ਹਾਂ ਇੱਥੇ ਗੰਦ ਪਾ ਛੱਡਿਆ। ਮੇਰੀਆਂ ਭੈਣਾਂ ਬੈਠੀਆਂ ਇੱਥੇ ਆਈਆਂ ਨੇ, ਕੋਈ ਸਟੂਡੈਂਟ ਨੇ ਜਿਹੜੀਆਂ ਇਹ ਵੱਡੇ ਸ਼ਹਿਰ 'ਚ ਆ ਕੇ ਸਟੱਡੀ ਕਰਦੀਆਂ। ਮੇਰੀਓ ਭੈਣੋ, ਔਰਤ ਦਾ ਬਹੁਤ ਵੱਡਾ ਇਤਿਹਾਸ ਆ, ਕਦੇ ਪੜ੍ਹ ਕੇ ਵੇਖਿਓ। ਮਹਾਰਾਜ ਕਹਿੰਦੇ ਆ, ਜਨਨੀ ਜਨੇ ਤੋ ਭਗਤ ਜਨ, ਮਾਫੀ ਦਿਓ, ਤੁਲਸੀਦਾਸ ਜੀ ਕਹਿੰਦੇ ਆ। ਸਾਡੇ ਤੋਂ ਪਹਿਲਾਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਤੁਹਾਨੂੰ ਦੱਸਿਆ ਸੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵੀ ਇੰਨਾ ਵਡਿਆਇਆ। ਸਤਿਗੁਰੂ ਕਹਿੰਦੇ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਤੇ ਅੱਜ ਵੱਡੇ ਸ਼ਹਿਰਾਂ 'ਚ ਆ ਕੇ ਸਾਡੇ ਪਹਿਰਾਵੇ ਕਿੱਦਾਂ ਦੇ ਹੋ ਗਏ ਵੇਖੋ। ਇਹ ਸਾਡਾ ਇੱਕ ਭੁਲੇਖਾ ਵਾ ਕਿ ਵੇਖਣ ਵਾਲੇ ਦੀ ਅੱਖ ਮਾੜੀ ਆ। ਯਾਦ ਰੱਖਿਓ, ਜਿੱਦਾਂ ਦਾ ਕਿਸੇ ਨੂੰ ਥਾਲੀ 'ਚ ਪਰੋਸ ਕੇ ਦਓਗੇ ਨਾ, ਉਹਨੇ ਉਹੋ ਜਿਹਾ ਹੀ ਖਾਣਾ ਵਾ। ਤੇ ਸਾਡਾ ਪਹਿਰਾਵਾ ਪਤਾ ਕੀ ਆ? ਬੀਬੀ ਹਰਸ਼ਰਨ ਕੌਰ ਦਾ ਜ਼ਿਕਰ ਤੁਸੀਂ ਸੁਣਿਆ, ਅਸੀਂ ਇਹਨਾਂ ਦੀਆਂ ਵਾਰਸਾਂ ਵਾਂ, ਮਾਈ ਭਾਗੋ ਦੀਆਂ ਵਾਰਸਾਂ ਹਾਂ। ਮਾਈ ਭਾਗੋ ਦਾ ਕੱਦ ਸੀ 6.75 ਫੁੱਟ ਲੰਮਾ ਤੇ 2.5 ਕੁਇੰਟਲ ਭਾਰ ਸੀ। ਮੈਦਾਨੇ ਜੰਗ ਵਿੱਚ ਬੰਦੂਕਾਂ ਇੰਨੀਆਂ ਵੱਡੀਆਂ ਚੱਕੀਆਂ, Hazoor Sahib ਕਦੇ ਦਰਸ਼ਨ ਕੀਤੇ ਆ? ਉਹਨਾਂ ਦਾ ਭਾਰ ਵੇਖਿਆ ਕਿੰਨਾ ਹੋਵੇਗਾ? ਤੇ ਵੇਖੋ, ਮੈਦਾਨੇ ਜੰਗ ਵਿੱਚ ਮਰਦਾਂ ਵਾਂਗੂ ਉਹਨੇ ਦੁਸ਼ਮਣਾਂ ਨਾਲ ਮੁਕਾਬਲਾ ਕੀਤਾ ਤੇ ਉਹਨਾਂ ਦਾ ਪਹਿਰਾਵਾ ਕਿੱਦਾਂ ਸੀ ਕਿ ਸਾਡੇ ਵੱਲ ਵੇਖ ਕੇ ਕਿਸੇ ਦੇ ਮਨ ਦੇ ਵਿੱਚ ਵਕਾਰ ਨਹੀਂ, ਕੀ ਪੈਦਾ ਹੋਵੇ? ਸਤਿਕਾਰ ਪੈਦਾ ਹੋਵੇ। ਮਗਰਮੱਛ ਬਥੇਰੇ ਤੁਰੇ ਫਿਰਦੇ ਆ। ਅਸੀਂ ਆਪਣਾ ਪੁਰਾਤਨ ਪਹਿਰਾਵਾ, ਪੁਰਾਤਨ ਆਪਣੇ ਵਿਰਸੇ ਨੂੰ ਪੂਰਾ ਕਾਇਮ ਰੱਖੋ।